ਬੱਪੂ ਨੇ ਮੇਰੀ ਗੱਲ ਇਹ ਸੀ ਕਿ ਕਹਿੰਦਾ ਦੇਖ ਲੈ ਚੱਲ ਗਈ ਤੇ ਮਾਤਾ ਤੇ ਵੀ ਔੜੀ ਕੋਸ਼ਿਸ਼ ਕੀਤੀ ਕਹਿੰਦਾ ਯਾਰ ਵੀ ਪਛਾਣ ਨਹੀਂ ਪਾਈ ਆਪਾਂ ਕੋਈ ਨਹੀਂ ਕਹਿੰਦਾ ਹੋਜੂ ਠੀਕ ਹੌਲੀ ਹੌਲੀ ਪਰ ਬਾਅਦ ਚ ਜਿਹੜੀਆਂ ਹੁਣ ਗੱਲਾਂ ਸੁਣ ਚ ਮਿਲਦੀਆਂ ਉਹਨਾਂ ਨੇ ਕਿਹਾ ਵੀ ਇਦਾਂ ਕਰਕੇ ਇਹ ਆਹ ਕਬਰ ਤੁਹਾਡੀ ਮੰਮੀ ਦੀ ਆ ਇਹ ਇੱਥੇ ਕਬਰ ਤੁਸੀਂ ਮੇਰੀ ਬਣਾਉਣੀ ਆ ਹਨਾ ਤੇ ਦੋ ਦਿਨ ਪਹਿਲਾਂ ਹੀ ਸਾਰਾ ਕੁਝ ਦੱਸ ਗਿਆ ਤੇ ਸਾਡੇ ਇੱਕ ਮੁਸਲਿਮ ਧਰਮ ਚ ਹੁੰਦਾ ਕਿ 20 ਦਿਨਾਂ ਬਾਅਦ ਵੀ ਆਪਾਂ ਅਰਦਾਸ ਕਰਦੇ ਹਾਂ ਹਨਾ ਤੇ ਕਬਰ ਤੇ ਜਾ ਕੇ ਨੰਨੀ ਦੀ ਕਬਰ ਤੇ ਜਾ ਕੇ ਉਹਨਾਂ ਨੇ ਕੰਨ ਕੋਲੇ ਕਿਹਾ ਵੀ ਮਮੀ ਤੋ ਪਹਿਲਾ ਪਹਿਲਾ ਮੈਂ ਤੇਰੇ ਕੋਲੇ ਆਇਆ ਲੈ ਇਹ ਗੱਲ ਕਹੀ ਹੈ ਤੇ ਉਹਨਾਂ ਦੀ ਮੁਹੱਬਤ ਸੀ ਬਾਪੂ ਜੀ ਮੰਮੀ ਤੋਂ ਬਿਨਾ ਨਹੀਂ ਸਾਰਦੇ ਸੀਗੇ ਤੇ ਹੁਣ ਜਦੋਂ ਉਹ ਮੰਮੀ ਮਾਤਾ ਨਹੀਂ ਰਹੇ ਤੇ ਉਹ ਕਿੱਦਾਂ ਸਾਰ ਲੈਂਦੇ ਹਨਾ ਉਹ ਉਹ ਆਪਣੇ ਜੀਵਨ ਸਾਥੀ ਕੋਲ ਜਾ ਆਪ ਅਸੀਂ ਬੱਪੂ ਨੇ ਮੇਰੀ ਗੱਲ ਸੁਣੀ ਕਿ ਕਹਿੰਦਾ ਦੇਖ ਲੈ ਚੱਲ ਗਈ ਤੇ ਮਾਤਾ ਤੇ ਵੀ ਬੜੀ ਕੋਸ਼ਿਸ਼ ਕੀਤੀ ਕਹਿੰਦਾ ਯਾਰ ਵੀ ਪਛਾਣ ਨਹੀਂ ਪਾਈ ਆਪਾਂ ਕੋਈ ਨਹੀਂ ਕਹਿੰਦਾ ਹੋਜੂ ਠੀਕ ਹੌਲੀ ਹੌਲੀ ਪਰ ਬਾਅਦ ਚ ਜਿਹੜੀਆਂ ਹੁਣ ਗੱਲਾਂ ਸੁਣ ਚ ਮਿਲਦੀਆਂ ਉਹਨਾਂ ਨੇ ਕਿਹਾ ਵੀ ਇਦਾਂ ਕਰਕੇ ਇਹ ਆਹ ਕਬਰ ਤੁਹਾਡੀ ਮੰਮੀ ਦੀ ਆ ਇਹ ਇੱਥੇ ਕਬਰ ਤੁਸੀਂ ਮੇਰੀ ਬਣਾਉਣੀ ਆ ਹਨਾ ਤੇ ਦੋ ਦਿਨ ਪਹਿਲਾਂ ਹੀ ਸਾਰਾ ਕੁਝ ਦੱਸ ਗਿਆ ਤੇ ਸਾਡੇ ਇੱਕ ਮੁਸਲਿਮ ਧਰਮ ਚ ਹੁੰਦਾ ਕਿ 20 ਦਿਨਾਂ ਬਾਅਦ ਵੀ ਆਪਾਂ ਅਰਦਾਸ ਕਰਦੇ ਹਾਂ ਹਨਾ ਤੇ ਕਬਰ ਤੇ ਜਾ ਕੇ ਨੰਮੀ ਦੀ ਕਬਰ ਤੇ ਜਾ ਕੇ ਉਹਨਾਂ ਨੇ ਕੰਨ ਕੋਲੇ ਕਿਹਾ ਵੀ ਵੀਵੇਂ ਤੋਂ ਪਹਿਲਾ ਪਹਿਲਾ ਮੈਂ ਤੇਰੇ ਕੋਲੇ ਆਇਆ ਲੈ ਇਹ ਗੱਲ ਕਹੀ ਹੈ ਤੇ ਉਹਨਾਂ ਦੀ ਮੁਹੱਬਤ ਸੀ ਬਾਪੂ ਜੀ ਮੰਮੀ ਤੋਂ ਬਿਨਾ ਨਹੀਂ ਸਾਰਦੇ ਸੀਗੇ ਤੇ ਹੁਣ ਜਦੋਂ ਉਹ ਮੰਮੀ ਮਾਤਾ ਨਹੀਂ ਰਹੇ ਤੇ ਉਹ ਕਿੱਦਾਂ ਸਾਰ ਲੈਂਦੇ ਹਨਾ ਉਹ ਉਹ ਆਪਣੇ ਜੀਵਨ ਸਾਥੀ ਕੋਲ ਜਾ ਆਪ ਅਸੀਂ ਬੱਪੂ ਨੇ ਮੇਰੀ ਗੱਲ ਇਹ ਸੀ ਕੀ ਕਹਿੰਦਾ ਦੇਖ ਲੈ ਚੱਲ ਗਈ ਤੇ ਮਾਤਾ ਤੇ ਵੀ ਔੜੀ ਕੋ ਸਿਸਕੀ ਕਹਿੰਦਾ ਯਾਰ ਵੀ ਪਛਾਣ ਨਹੀਂ ਪਾਈ ਆਪਾਂ ਕੋਈ ਨਹੀਂ ਕਹਿੰਦਾ ਹੋਜੂ ਠੀਕ ਹੌਲੀ ਹੌਲੀ ਪਰ ਬਾਅਦ ਚ ਜਿਹੜੀਆਂ ਹੁਣ ਗੱਲਾਂ ਸੁਣ ਚ ਮਿਲਦੀਆਂ ਉਹਨਾਂ ਨੇ ਕਿਹਾ ਵੀ ਇਦਾਂ ਕਰਕੇ ਇਹ ਆਹ ਕਬਰ ਤੁਹਾਡੀ ਮੰਮੀ ਦੀ ਆ ਇਹ ਇੱਥੇ ਕਬਰ ਤੁਸੀਂ ਮੇਰੀ ਬਣਾਉਣੀ ਆ ਹਨਾ ਤੇ ਦੋ ਦਿਨ ਪਹਿਲਾਂ ਹੀ ਸਾਰਾ ਕੁਝ ਦੱਸ ਗਿਆ ਤੇ ਸਾਡੇ ਇੱਕ ਮੁਸਲਿਮ ਧਰਮ ਚ ਹੁੰਦਾ ਕਿ 20 ਦਿਨਾਂ ਬਾਅਦ ਵੀ ਆਪਾਂ ਅਰਦਾਸ ਕਰਦੇ ਹਾਂ ਹਨਾ ਤੇ ਕਬਰ ਤੇ ਜਾ ਕੇ ਨੰਮੀ ਦੀ ਕਬਰ ਤੇ ਜਾ ਕੇ ਉਹਨਾਂ ਨੇ ਕੰਨ ਕੋਲੇ ਕਿਹਾ ਵੀ ਵੀਵੇਂ ਤੋਂ ਪਹਿਲਾ ਪਹਿਲਾ ਮੈਂ ਤੇਰੇ ਕੋਲੇ ਆਇਆ ਲੈ ਇਹ ਗੱਲ ਕਹੀ ਹੈ ਤੇ ਉਹਨਾਂ ਦੀ ਮੁਹੱਬਤ ਸੀ ਬਾਪੂ ਜੀ ਮੰਮੀ ਤੋਂ ਬਿਨਾ ਨਹੀਂ ਸਾਰਦੇ ਸੀਗੇ ਤੇ ਹੁਣ ਜਦੋਂ ਉਹ ਮੰਮੀ ਮਾਤਾ ਨਹੀਂ ਰਹੇ ਤੇ ਉਹ ਕਿੱਦਾਂ ਸਾਰ ਲੈਂਦੇ ਹਨਾ ਉਹ ਉਹ ਆਪਣੇ ਜੀਵਨ ਸਾਥੀ ਕੋਲ ਜਾ ਆਪਸੇ ਬੱਪੂ ਨੇ ਮੇਰੀ ਗੱਲ ਇਹ ਸੀ ਕਿ ਕਹਿੰਦਾ ਦੇਖ ਲੈ ਚੱਲ ਗਈ ਤੇ ਮਾਤਾ ਤੇ ਵੀ ਥੋੜੀ ਕੋਸ਼ਿਸ਼ ਕੀਤੀ ਕਹਿੰਦਾ ਯਾਰ ਵੀ ਪਛਾਣ ਨਹੀਂ ਪਾਈ ਆਪਾਂ ਕੋਈ ਨਹੀਂ ਕਹਿੰਦਾ ਹੋਜੂ ਠੀਕ ਹੌਲੀ ਹੌਲੀ ਪਰ ਬਾਅਦ ਚ ਜਿਹੜੀਆਂ ਹੁਣ ਗੱਲਾਂ ਸੁਣ ਚ ਮਿਲਦੀਆਂ ਉਹਨਾਂ ਨੇ ਕਿਹਾ ਵੀ ਇਦਾਂ ਕਰਕੇ ਇਹ ਆਹ ਕਬਰ ਤੁਹਾਡੀ ਮੰਮੀ ਦੀ ਆ ਇਹ ਇੱਥੇ ਕਬਰ ਤੁਸੀਂ ਮੇਰੀ ਬਣਾਉਣੀ ਆ ਹਨਾ ਤੇ ਦੋ ਦਿਨ ਪਹਿਲਾਂ ਹੀ ਸਾਰਾ ਕੁਝ ਦੱਸ ਗਿਆ ਤੇ ਇਹ ਸਾਡੇ ਇੱਕ ਮੁਸਲਿਮ ਧਰਮ ਚ ਹੁੰਦਾ ਕਿ 20 ਦਿਨਾਂ ਬਾਅਦ ਵੀ ਆਪਾਂ ਅਰਦਾਸ ਕਰਦੇ ਆ ਹਨਾ ਤੇ ਕਬਰ ਤੇ ਜਾ ਕੇ ਮੰਮੀ ਦੀ ਕਬਰ ਤੇ ਜਾ ਕੇ ਉਹਨਾਂ ਨੇ ਕੰਨ ਕੋਲੇ ਕਿਹਾ ਵੀ ਵੀਵੇਂ ਤੋਂ ਪਹਿਲਾ ਪਹਿਲਾ ਮੈਂ ਤੇਰੇ ਕੋਲੇ ਆਇਆ ਲੈ ਇਹ ਗੱਲ ਕਹੀ ਹੈ ਤੇ ਉਹਨਾਂ ਦੀ ਮੁਹੱਬਤ ਸੀ ਬਾਪੂ ਜੀ ਮੰਮੀ ਤੋਂ ਬਿਨਾ ਨਹੀਂ ਸਰਦੇ ਸੀਗੇ ਤੇ ਹੁਣ ਜਦੋਂ ਉਹ ਮੰਮੀ ਮਾਤਾ ਨਹੀਂ ਰਹੇ ਤੇ ਉਹ ਕਿੱਦਾਂ ਸਰ ਲੈਂਦੇ ਹਨਾ ਉਹ ਉਹ ਆਪਣੇ ਜੀਵਨ ਸਾਥੀ ਕੋਲ ਜਾ ਆਪਸੇ